ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਗੱਲ ਸੁਣਾਉਂਦੇ ਹਾਂ ਆਪਾਂ ਤੁਹਾਨੂੰ, ਤਰਕ ਤੇ ਲੌਜਿਕ ਵਾਲੀ ਗੱਲ ਹੈ, ਬੜੀ ਵਧੀਆ ਹੈ। ਕਹਿੰਦੇ दो बूंदें सावन की, दो बूंदें सावन की एक सीप की कोख में गिरी, एक सीप की कोख में टपके और मोती बन जाए। दो बूंदें सावन की एक सीप की गोद में गिरे और मोती बन जाए, दूजी गंदे जल में गिर के अपना आप गवाए। ਦੂਜੀ, ਦੋ ਬੂੰਦਾਂ ਗਿਰੀਆਂ ਨੇ, ਕਸੂਰ ਕਿਸੇ ਦਾ ਨਹੀਂ, ਬੂੰਦਾਂ ਬਰਾਬਰ ਗਿਰੀਆਂ ਨੇ, ਠੀਕ ਹੈ। ਕੋਈ ਹੋਈ ਹੈ ਜਿਹੜੀ ਸੀਪ 'ਚ ਗਿਰ ਜਾਂਦੀ ਹੈ ਤੇ ਕੋਈ ਗੰਦੇ ਨਾਲੇ 'ਚ ਗਿਰ ਕੇ ਆਪਣਾ ਆਪ ਗਵਾ ਲੈਂਦੀ ਹੈ ਤੇ ਕਈ ਸੀਪ 'ਚ ਗਿਰ ਕੇ ਮੋਤੀ ਬਣ ਜਾਂਦੀ ਹੈ। ਦੇਖੋ ਕਿੰਨੀ ਅਹਿਮੀਅਤ ਹੈ। किसको मुजरिम समझे कोई, किसको मुजरिम समझे कोई, किसको दोष लगाए। ਹੁਣ ਕਿਹੜੀ ਬੂੰਦ ਕਿੱਥੇ ਗਿਰਨੀ ਹੈ, ਕੌਣ ਦੁਸ਼ਮਣ ਹੈ ਤੇ ਕੌਣ ਕਿਹਨੂੰ ਕਵੇ ਭਾਈ ਤੇ ਇਹ ਗੰਦੇ 'ਚ ਕਿਉਂ ਗਿਰੀ ਹੈ, ਨਹੀਂ ਕਹਿ ਸਕਦੇ ਨਾ ਕਿਸੇ ਨੂੰ। ਅੱਗੇ ਸੁਣੋ। दो कलियां गुलशन में खिली, दो कलियां गुलजार की या गुलशन में खिली, दो कलियां मतलब ਫੁੱਲ ਹੈ ਨਾ, गुलशन में खिली, एक सेहरे के बीच सजे और अपना आप मुस्कुराए, अपना मन में मतलब अपने मन में मुस्कुराए। दूजी अर्थी भेंट चढ़े और आंसू में रुल जाए। ਹੁਣ ਅਰਥੀ ਤੇ ਰੋਣ ਲੱਗਿਆ ਹੀ ਬੰਦਾ ਕਈ ਵਾਰੀ ਚੜਾਉਂਦਾ ਏ, ਕਈ ਵਾਰੀ ਕਿਉਂ ਹਮੇਸ਼ਾ ਰੋਂਦਾ ਹੀ ਚੜਾਉਂਦਾ ਏ, ਸ਼ਰਧਾ ਕਰਦਾ ਏ, ਤੇ ਇੱਕ ਸਿਹਰੇ 'ਚ ਲੱਗੀ ਹੈ। ਹੁਣ ਦੇਖੋ ਕਲੀਆਂ ਇੱਕ ਗੁਲਸ਼ਨ 'ਚ, ਇੱਕ ਬਾਗ 'ਚ, ਇੱਕ ਬੂਟੇ ਨਾਲ ਖਿੜੀਆਂ ਨੇ। ਕੌਣ ਕਿੱਥੇ ਗਿਆ, ਕੀ ਹੱਕ ਹੈ? किसको मुजरिम समझे कोई, किसको दोष लगाए। ਨਹੀਂ, ਅਗਲੀ ਗੱਲ ਸੁਣੋ, ਕਿੰਨੀ ਵਧੀਆ ਗੱਲ ਹੈ ਕਿ दो सखियां बचपन की, दो सखियां बचपन की अपना रूप हंडाए। ਮਤਲਬ ਬੜੀਆਂ ਖੂਬਸੂਰਤ, ਬਹੁਤ ਵਧੀਆ, ਆਪਣਾ ਆਪਣੀ ਜਗ੍ਹਾ ਤੇ ਬਹੁਤ ਸੋਹਣੀਆਂ ਤੇ ਖੁਸ਼ ਨੇ। एक सिंहासन पर जा बैठे, एक सिंहासन पर जा बैठे और रूपमती कहलाए। ਔਰ ਖੁਸ਼ ਚ ਰੂਪਮਤੀ ਆ, ਮੈਂ ਸੋਹਣੀ ਸੀ ਤਾਂ ਮੈਂ ਇਸ ਜਗ੍ਹਾ ਤੇ ਪਹੁੰਚੀ ਆ ਕਿ ਮੈਨੂੰ ਪਸੰਦ ਕੀਤਾ ਗਿਆ ਤੇ ਮੈਂ ਰਾਜੇ ਮਤਲਬ ਦੀ ਬਣ ਕੇ ਤੇ ਆਪਣੇ ਰੂਪ ਤੇ ਆਪਣੇ ਮਾਣ ਕਰਦੀ ਹੈ, ਹੈ ਨਾ। दूजी अपने रूप के कारण गलियों में बिक जाए। ਇੱਕ ਤਾਂ ਆਪਣੇ ਰੂਪ ਦੇ ਕਾਰਨ ਰਾਣੀ ਬਣ ਗਈ, ਆਪਣੇ ਰੂਪ ਖੂਬਸੂਰਤ ਹੋਣ ਦੇ ਕਾਰਨ ਇੱਕ ਬਹੁਤ ਵਧੀਆ ਘਰ 'ਚ ਜਾ ਕੇ ਤਖਤ ਤੇ ਬੈਠ ਗਈ, ਤੇ ਦੂਸਰੀ ਆਪਣੀ ਖੂਬਸੂਰਤੀ ਦੇ ਕਾਰਨ ਹੀ ਉਹਦਾ ਮੁੱਲ ਪੈ ਰਿਹਾ ਬਾਜ਼ਾਰ ਦੇ ਵਿੱਚ। ਇੱਕ ਗੱਲ ਹੈ, ਇੱਕ ਗੱਲ ਹੈ, ਹੈ ਨਾ। ਔਰ ਫਿਰ ਉਹੀ, किसको मुजरिम समझे कोई, किसको दोष लगाए।
ਇੱਕ ਦੇ ਲਈ ਖੂਬਸੂਰਤੀ ਸਰਾਪ ਹੈ ਤੇ ਇੱਕ ਦੇ ਲਈ ਖੂਬਸੂਰਤੀ ਮਾਣ ਵਾਲੀ ਗੱਲ ਹੈ, ਕਿਉਂਕਿ ਉਹਦੀ ਵਜ੍ਹਾ ਨਾਲ ਹੀ ਉਹ ਉਸ ਤਖਤ ਤੇ ਬੈਠੀ ਹੈ। ਦੂਜੀ ਗੱਲ ਇਹ ਹੈ ਕਿ ਦੋ ਫੁੱਲ ਖਿੜੇ ਨੇ ਤੇ ਉਹ ਇੱਕੋ ਹੀ ਪਰਿਵਾਰ ਵਿੱਚ ਨੇ, ਦੋ ਇਨਸਾਨ ਆਪਾਂ ਲੈ ਸਕਦੇ ਹਾਂ, ਜਾਂ ਇੱਕ ਪੇੜ ਤੋਂ ਜਿੱਦਾਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ ਕਿ ਦੋ ਖਿੜੇ ਆ ਤੇ ਇੱਕ ਕਿੱਥੇ ਲੱਗਿਆ ਤੇ ਇੱਕ ਕਿੱਥੇ ਲੱਗਿਆ, ਤੇ ਕਿਹਨੂੰ ਕਹੇ ਕੋਈ ਵੀ ਕਿਉਂ ਇਹ ਹੋਇਆ, ਜਦ ਕਿ ਇੱਕ ਹੀ ਪੇੜ ਸੀ। ਇਸੇ ਤਰ੍ਹਾਂ ਨਾਲ ਹਰ ਕਿਸੇ ਦੀ ਚੀਜ਼ ਦਾ ਹੋਣਾ, ਕਰਮ ਦਾ ਹੋਣਾ ਮਾਇਨੇ ਰੱਖਦਾ ਏ, ਪਰ ਕਿਹਨੂੰ ਕੌਣ ਕੀ ਕਵੇ ਕਿ ਇਹ ਕਿਉਂ ਹੋਇਆ। ਕੁਝ ਚੀਜ਼ਾਂ ਦੇ ਸਵਾਲ ਜਵਾਬ ਅਸੀਂ ਉਹਦੇ ਨਾਲ ਕਰ ਹੀ ਨਹੀਂ ਸਕਦੇ। ਕਈ ਵਾਰੀ ਤੁਸੀਂ ਇੰਨੇ ਕੁ ਬੇਬਸ ਹੋ ਜਾਂਦੇ ਹੋ ਕਿ ਉਹੀ ਗੱਲ, ਕਿਸਕੋ ਮੁਜਰਿਮ ਸਮਝੇ ਕੋਈ, ਕਿਸਕੋ ਦੋਸ਼ ਲਗਾਏ, ਕਿ ਸਾਡੇ ਨਾਲ ਜੋ ਹੁੰਦਾ ਏ ਜਾਂ ਜੋ ਹੋ ਜਾਂਦਾ ਏ ਜਾਂ ਜੋ ਹੋ ਰਿਹਾ ਹੁੰਦਾ ਏ, ਕਈ ਵਾਰੀ ਅਸੀਂ ਇੰਨੇ ਕੁ, ਇੰਨੇ ਕੁ ਉਸ ਚੀਜ਼ ਦੇ ਲਈ ਵਿੱਚ ਆਪਣੇ ਆਪ ਨੂੰ ਰੋਂਦੇ ਹਾਂ, ਪਰੇਸ਼ਾਨ ਹੁੰਦੇ ਹਾਂ, ਦਰਦ ਦਿੰਦੇ ਹਾਂ, ਪਰ ਇਹ ਸਮਝ ਨਹੀਂ ਆਉਂਦੀ ਕਿ ਕਿਉਂ, ਇਹਦਾ ਕੋਈ ਅੰਤ, ਕੀ ਕਸੂਰ ਸਾਡਾ, ਨਹੀਂ ਸਮਝ ਆਉਂਦੀ। ਤਾਂ ਉਹੀ ਗੱਲ ਕਿ ਉਹਨੂੰ ਨਹੀਂ ਕਹਿ ਸਕਦੇ, ਸਾਹਿਬ ਇੰਜ ਨਹੀਂ ਇੰਜ ਕਰ, ਨਹੀਂ ਕਹਿ ਸਕਦੇ। ਤਾਂ ਕੁਝ ਚੀਜ਼ਾਂ ਦੇ ਸਵਾਲ ਜਵਾਬ ਵੀ ਨਹੀਂ ਹੁੰਦੇ, ਕੁਝ ਗੱਲਾਂ ਦੇ, ਕੁਝ ਸਵਾਲਾਂ ਦੇ ਆਨਸਰ ਵੀ ਨਹੀਂ ਹੁੰਦੇ। ਬਿਲਕੁਲ ਹੈ ਕਿ ਤੁਸੀਂ ਆਪਣੇ ਤਰਕ, ਆਪਣੇ ਲੌਜਿਕ ਨਾਲ ਆਪਣੀ ਜ਼ਿੰਦਗੀ ਨੂੰ ਸੌਖਾ ਕਰ ਸਕਦੇ ਹੋ, ਪਰ ਉੱਥੇ ਕੀ ਕਰੋਗੇ ਜਿੱਥੇ ਕਸੂਰ ਹੀ ਨਹੀਂ ਤੇ ਬਿਨਾਂ ਕਸੂਰ ਤੋਂ ਜ਼ਿੰਦਗੀ ਸਜ਼ਾ ਬਣੀ ਪਈ ਹੈ ਤੇ ਸਜ਼ਾ ਬੰਦਾ ਆਰਾਮ ਨਾਲ ਕੱਟ ਵੀ ਰਿਹਾ। ਐਦਾਂ ਦੇ ਹਾਲਾਤ ਮੈਂ ਦੇਖੇ ਆ ਬਹੁਤ ਲੋਕਾਂ ਦੇ। ਅੱਛਾ, ਗੱਲਾਂ ਆਉਂਦੀਆਂ ਦੂਜੇ ਨੂੰ, ਜਵਾਬ ਦੇਣਾ ਦੂਜੇ ਨੂੰ ਬੜਾ ਸੋਹਣਾ ਆਉਂਦਾ, ਸਲਾਹ ਦੇਣੀ ਵਾਧੂ ਆਉਂਦੀ ਹੈ। ਫ੍ਰੀ ਦੀ ਸਲਾਹ ਤੁਹਾਨੂੰ ਹਰ ਕੋਈ ਦਊਗਾ, ਲੈ ਤੂੰ ਐ ਨਹੀਂ ਐ ਕਰ, ਤੂੰ ਏਦਾਂ, ਲੈ ਤੂੰ ਸਹਿੰਦੇ ਕਿਉਂ, ਤੂੰ ਏਦਾਂ ਨਹੀਂ ਏਦਾਂ ਕਰ। ਅੱਛਾ, ਫਿਰ ਬਹੁਤੇ ਲੋਕ ਪਤਾ ਕੀ ਕਹਿਣਗੇ ਕਿ ਇਹਦੇ ਨਾਲ ਵਿਚਾਰੇ ਨਾਲ ਏਦਾਂ, ਇਹਦਾ ਹੀ ਕਸੂਰ ਹੈ, ਕਿਉਂ ਇਹਨੇ ਸਹਿਆ ਕਿਉਂ? ਭਾਈ, ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਤੁਸੀਂ ਉਸ ਦੇ ਹਾਲਾਤ ਮੁਤਾਬਕ ਦੇਖੋ ਕਿ ਉਹਨੇ ਕਿਉਂ ਸਹਿਆ। ਇੱਕ ਬੜੀ ਸਿਆਣੀ ਗੱਲ ਹੈ ਕਿ ਜਿਸ ਤਰ੍ਹਾਂ ਦਾ ਬਿਹੇਵ ਤੁਹਾਡੇ ਨਾਲ ਕੋਈ ਕਰਦਾ ਨਾ, ਤੁਹਾਨੂੰ ਉਸੇ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਉਸ ਜਗ੍ਹਾ ਤੇ ਰੱਖ ਕੇ ਸੋਚਣਾ ਚਾਹੀਦਾ ਕਿ ਅਗਰ ਤੁਸੀਂ ਇਸ ਜਗ੍ਹਾ ਤੇ ਹੋ, ਅੱਜ ਇਹ ਤੁਹਾਡੇ ਨਾਲ ਇਦਾਂ ਕਰ ਰਿਹਾ, ਤੇ ਤੁਸੀਂ ਅਗਰ ਕਿਸੇ ਨਾਲ ਕਰੋ ਤਾਂ ਕੀ ਹਾਲਾਤ ਕਿੱਦਾਂ ਦੇ ਪੈਦਾ ਹੋਣ, ਜਾਂ ਤੁਸੀਂ ਕਿਸੇ ਨਾਲ ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਹੋ, ਬਿਹੇਵ ਕਰਦੇ ਹੋ, ਵਤੀਰਾ ਕਰਦੇ ਹੋ, ਤਾਂ ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਅੱਜ ਤੁਹਾਡੇ ਇਹ ਸ਼ਬਦ, ਭਾਵੇਂ ਟੌਂਟਿੰਗ ਤੁਹਾਨੂੰ ਮੌਕਾ ਦੇ ਰਹੀ ਹੈ ਦੂਜੇ ਤੇ ਬੋਲਣ ਦਾ, ਗੱਲ ਕਰਨ ਦਾ, ਪਰ ਅਗਰ ਕੱਲ੍ਹ ਨੂੰ ਕੁਦਰਤ ਤੁਹਾਡੇ ਤੇ ਇਦਾਂ ਦੇ ਹਾਲਾਤ, ਸਿਚੁਏਸ਼ਨ ਲੈ ਕੇ ਆਵੇ ਤਾਂ ਤੁਹਾਨੂੰ ਕਿੱਦਾਂ ਦਾ ਲੱਗੇਗਾ? ਇਸੇ ਤਰ੍ਹਾਂ ਦੇ ਨਾਲ ਕਈ ਵਾਰੀ ਕਈ ਹਾਲਾਤ ਦੇ ਲਈ ਸਾਹਮਣੇ ਵਾਲਾ ਇਨਸਾਨ ਜ਼ਿੰਮੇਵਾਰ ਹੁੰਦਾ ਹੀ ਨਹੀਂ, ਪਰ ਫਿਰ ਵੀ ਉਹ ਉਸ ਹਾਲਾਤ ਚੋਂ ਲੰਘ ਰਿਹਾ ਹੁੰਦਾ, ਉਸ ਨੂੰ ਭੋਗ ਰਿਹਾ ਹੁੰਦਾ, ਉਸ ਦਾ ਕਸ਼ਟ ਸਹਿ ਰਿਹਾ ਹੁੰਦਾ। ਤਾਂ ਉਹ ਦੇਖੋ ਕਿ ਉਸ, ਮੈਂ ਇਹ ਨਹੀਂ ਕਹਿੰਦੀ ਉਸਨੇ ਕਰਮ, ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਕਿੰਨੀ ਵਧੀਆ ਗੱਲ ਦੱਸੀ, ਇੱਕ ਦਰਖਤ ਤੇ ਦੋ ਕਲੀਆਂ ਲੱਗੀਆਂ ਨੇ, ਇੱਕ ਕਲੀ ਕਿੱਥੇ ਪਹੁੰਚੀ, ਇੱਕ ਕਲੀ ਕਿੱਥੇ ਪਹੁੰਚੀ। ਕੀ ਕਰਮ ਕੀਤੇ ਉਹਨਾਂ ਨੇ ਮਾੜੇ? ਕੁਛ ਵੀ ਨਹੀਂ ਕੀਤਾ। ਕੀ ਕਰਮ ਮਾੜੇ ਸੀ? ਹੁਣ ਬੂੰਦਾਂ ਅਸਮਾਨ ਚੋਂ ਇੱਕੋ ਜਿਹੀਆਂ ਗਿਰਦੀਆਂ ਪਈਆਂ ਨੇ, ਉਹ ਕੀ ਕਰਮ ਕਰਕੇ ਆਈਆਂ?
ਇੱਕ ਤੇ ਗਿਰ ਕੇ ਸੀਪ ਬਣਦੀ ਪਈ ਹੈ ਤੇ ਇੱਕ ਗੰਦ 'ਚ ਗਿਰ ਕੇ ਗੰਦ ਹੀ ਬਣ ਗਈ ਹੈ। ਖੜਾ ਪਾਣੀ ਹੋ ਗਿਆ, ਮੱਛਰ ਉਹਦੇ 'ਚ ਮਰ ਰਹੇ ਨੇ ਲੋਕ, ਕਿਵੇਂ ਲੰਘ ਰਹੇ ਨੇ, ਤੇ ਇੱਕ ਮੋਤੀ ਬਣ ਗਈ ਹੈ ਤੇ ਉਹ ਕਿਸੇ ਦੇ ਹੱਥ ਦਾ, ਕਿਸੇ ਦੇ ਗਲੇ ਦਾ, ਕਿਸੇ ਦੇ ਚੀਜ਼ ਦਾ ਸ਼ਿੰਗਾਰ ਬਣੇ ਹੋਇਆ ਤੇ ਉਹਨੂੰ ਅਗਲਾ ਸੰਭਾਲ ਰਿਹਾ। ਇਹ ਕੀ ਚੀਜ਼ ਹੈ? ਕੁਝ ਚੀਜ਼ਾਂ ਦੇ ਸਵਾਲ ਜਵਾਬ ਹੁੰਦੇ ਨਹੀਂ, ਜਿਹਨੂੰ ਅਸੀਂ ਕੁਦਰਤ ਤੇ ਕਰਮ ਤੇ ਕਿਸਮਤ ਤੋਂ ਵੀ ਉੱਤੇ ਹੁੰਦੀਆਂ ਨੇ। ਤਾਂ ਉਹੀ ਗੱਲ ਹੈ, ਜੇ ਜਿਹੜੀ ਗੰਦ 'ਚ ਗਿਰੀ ਹੈ, ਭਾਵੇਂ ਜਿਹੜੀ ਸੀਪ 'ਚ ਪਈ ਹੈ, ਉਸ ਨੂੰ ਆਪਣੇ ਹਾਲਾਤ ਮੁਤਾਬਕ ਉਸੇ ਤਰ੍ਹਾਂ ਦੀ ਹੀ ਚੀਜ਼ ਨਾਲ ਆਪਣੇ ਆਪ ਨੂੰ ਜਿਊਣ ਦੇ ਤਰੀਕੇ ਉਸ ਮੁਤਾਬਕ ਚੱਲ ਲੈਣੇ ਚਾਹੀਦੇ ਆ। ਮੁੱਕਦੀ ਗੱਲ ਤਾਂ ਇਹ ਆ। ਤੇ ਜਦੋਂ ਅਸੀਂ ਉਸ ਮੁਤਾਬਕ ਆਪਣੇ ਆਪ ਨੂੰ ਢਾਲ ਲੈਂਦੇ ਆ, ਤਾਂ ਫਿਰ ਸਹੀ ਤਰੀਕੇ ਨਾਲ ਜ਼ਿੰਦਗੀ ਜਿਊਈ ਜਾਂਦੀ। ਕੋਸ਼ਿਸ਼ ਹਰ ਤਰ੍ਹਾਂ ਦੀ ਕਰਨੀ ਚਾਹੀਦੀ ਹੈ, ਬੜੇ ਸੌਖੇ ਤਰੀਕੇ ਨਾਲ ਕਰਨੀ ਚਾਹੀਦੀ ਹੈ, ਬੜੀ ਐਨਰਜੀ ਨਾਲ ਕਰਨੀ ਚਾਹੀਦੀ ਹੈ, ਬੜੇ ਖੁਸ਼ ਰਹਿਣ ਲਈ ਕਰਨੀ ਚਾਹੀਦੀ ਆ। ਪਰ ਇਹ ਨਹੀਂ ਕਿ ਤੁਸੀਂ ਆਪਣੇ ਆਪ, ਜੇ ਤੁਸੀਂ ਮੋਤੀ ਬਣੇ ਹੋ, ਜੇ ਤੁਸੀਂ ਸੀਪ 'ਚ ਗਿਰੇ ਹੋ, ਤੁਹਾਨੂੰ ਕੁਦਰਤ ਨੇ ਬਹੁਤ ਅੱਛਾ ਦਿੱਤਾ ਹੈ, ਤਾਂ ਕਸੂਰ ਦੂਜੇ ਦਾ ਵੀ ਨਹੀਂ ਜੋ ਉਹ ਚੀਜ਼ ਨੂੰ ਸਹਿ ਰਿਹਾ। ਤੁਸੀਂ ਬਹੁਤ ਸਮਝਦਾਰ ਹੋ ਜੋ ਚੀਜ਼ਾਂ ਨੂੰ ਬੜੇ ਅੱਛੇ ਤਰੀਕੇ ਨਾਲ ਅੰਡਰਸਟੈਂਡ ਕਰ ਜਾਂਦੇ ਹੋ। 2 ਜੁਲਾਈ 2025 ਦਿਨ ਬੁੱਧਵਾਰ ਦਾ ਹੈ। ਅੱਜ ਸੱਤਵੀਂ ਤਿਥੀ ਹੈ ਚਾਨਣ ਪੱਖ ਦੀ, ਔਰ ਸੱਤਵੀਂ ਤਿਥੀ ਦਾ ਪੱਖ ਸਵੇਰੇ 11:59 ਮਿੰਟ ਤੱਕ ਰਹੇਗਾ। ਉੱਤਰਾ ਫਾਲਗੁਨੀ ਨਕਸ਼ਤਰ, ਵਰੀਅਨ ਯੋਗ। ਚੰਦਰ ਰਾਸ਼ੀ ਦੀ ਗੱਲ ਕਰੀਏ ਤਾਂ ਗ੍ਰਹਿਾਂ ਦੇ ਮੁਤਾਬਕ ਚੰਦਰਮਾ ਕੰਨਿਆ ਰਾਸ਼ੀ ਵਿੱਚ ਹੈ। ਅੱਜ ਬੁੱਧਵਾਰ ਵਾਲੇ ਦਿਨ ਪੂਰਾ ਦਿਨ ਕੰਨਿਆ ਰਾਸ਼ੀ ਵਿੱਚ ਹੀ ਚੱਲੇਗਾ। ਭਦਰਾ ਜੋ ਹੈ 11:59 ਤੋਂ ਲੈ ਕੇ ਸਵੇਰੇ ਤੜਕੇ 25:03 ਤੱਕ ਚੱਲੇਗੀ। ਰਾਹੂ ਕਾਲ ਦਾ ਟਾਈਮ ਅੱਜ ਦੇ ਦਿਨ ਬੁੱਧਵਾਰ ਵਾਲੇ ਦਿਨ 12 ਵਜੇ ਤੋਂ ਲੈ ਕੇ 1:30 ਵਜੇ ਤੱਕ ਰਹੇਗਾ ਤੇ ਚੰਦਰ ਦੀ ਸ਼ਨੀ ਤੇ ਦ੍ਰਿਸ਼ਟੀ ਪਵੇਗੀ। ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਇਸ ਤੇ ਆਪਾਂ ਚਰਚਾ ਕਰਾਂਗੇ। ਤਕਰੀਬਨ ਗੁਰੂ ਅਸਤ ਚੱਲ ਰਹੇ ਆ ਤੇ ਰਾਹੂ ਵਕਰੀ ਤੇ ਕੇਤੂ ਵੀ ਵਕਰੀ ਹੀ ਬਣੇ ਹੋਏ ਨੇ। ਸਿਤਾਰਿਆਂ ਦੇ ਮੁਤਾਬਕ ਦਿਨ ਨੂੰ ਅੱਛਾ ਕਰਨ ਦਾ ਹੱਕ ਹਰ ਕਿਸੇ ਕੋਲ ਹੈ। ਆਪਣੇ ਆਪ ਨੂੰ ਬਦਲਣ ਦਾ ਹੱਕ ਸਿਰਫ ਤੁਹਾਡੇ ਕੋਲ ਹੀ ਹੈ। ਹਰ ਕਿਸੇ ਕੋਲ ਆਪਣੀ ਆਪਣੀ ਜ਼ਿੰਦਗੀ ਨੂੰ ਆਪਣੇ ਸੌਖੇ ਤਰੀਕੇ ਨਾਲ ਜਿਉਣ ਦਾ ਹੈ। ਕੰਫਰਟ ਜ਼ੋਨ ਵਿੱਚ ਰਹਿਣਾ ਬਹੁਤ ਹੀ ਸ਼ੁਭ ਗੱਲ ਮੰਨੀ ਜਾਂਦੀ ਹੈ, ਪਰ ਕੰਫਰਟ ਜ਼ੋਨ ਸਾਡੀ ਆਪਣੀ ਬਾਡੀ ਤੇ ਸਾਡੀ ਆਪਣੀ ਸਥਿਤੀ ਮੁਤਾਬਕ ਹੋਣਾ ਚਾਹੀਦਾ, ਦੂਜੇ ਮੁਤਾਬਕ ਨਹੀਂ। ਕਈ ਵਾਰੀ ਕੀ ਹੁੰਦੀ ਹੈ, ਸਾਨੂੰ ਸੌਫਟ ਜਗ੍ਹਾ ਤੇ ਨੀਂਦ ਆਉਂਦੀ ਹੈ ਤਾਂ ਉਹ ਸਾਡੀ ਬਾਡੀ ਉੱਦਾਂ ਦੀ ਹੀ ਹੋ ਜਾਂਦੀ ਹੈ, ਤੇ ਕਈ ਵਾਰੀ ਸਾਨੂੰ ਸਖਤ ਜਗ੍ਹਾ ਤੇ ਆਉਂਦੀ ਹੈ ਤਾਂ ਸਾਡੀ ਬਾਡੀ ਨੂੰ ਉਹੀ ਚੀਜ਼ ਪਸੰਦ ਹੁੰਦੀ ਹੈ। ਇਸੇ ਤਰ੍ਹਾਂ ਆਪਣੇ ਮਨ ਤੇ ਦਿਮਾਗ ਦੀਆਂ ਜ਼ਰੂਰਤਾਂ ਤੇ ਆਪਣੀ ਸੋਚ ਨੂੰ ਇਕੱਠਾ ਕਰਕੇ ਆਪਣੀ ਜ਼ਿੰਦਗੀ ਨੂੰ ਸੌਖਾ ਬਣਾਓ। ਕੋਸ਼ਿਸ਼ ਆਪਣੇ ਲਈ ਕਰੋ, ਆਪਣੇ ਲਈ, ਆਪਣੇ ਲਈ ਤੇ ਸਿਰਫ ਆਪਣੇ ਲਈ। ਚਲੋ, ਸਭ ਤੋਂ ਪਹਿਲਾਂ ਜਾਣਦੇ ਹਾਂ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਸਿਤਾਰੇ। ਅੱਜ ਚੰਦਰ ਛੇਵੇਂ ਸਥਾਨ ਵਿੱਚ ਤੇ ਚੰਦਰ ਮਹਾਰਾਜ ਉੱਤਰਾ ਫਾਲਗੁਨੀ ਯਾਨੀ ਸੂਰਜ ਦੇ ਨਕਸ਼ਤਰ 'ਚ, ਤੇ ਉੱਤਰਾ ਫਾਲਗੁਨੀ ਨਕਸ਼ਤਰ 11:08 ਮਿੰਟ ਤੱਕ ਤੇ ਉਸ ਤੋਂ ਬਾਅਦ ਚੱਲਿਆ ਹਸਤ ਨਕਸ਼ਤਰ।
ਸੂਰਜ ਦਾ ਨਕਸ਼ਤਰ ਵੀ ਮਿੱਤਰ ਹੈ, ਚੰਦਰ ਦਾ ਨਕਸ਼ਤਰ ਵੀ ਮਿੱਤਰ ਹੈ ਤੇ ਚੰਦਰ ਭਾਵੇਂ ਛੇਵੇਂ ਸਥਾਨ ਵਿੱਚ ਹੈ, ਪਰ ਸਿਤਾਰੇ ਤੁਹਾਡੇ ਸ਼ੁਭ ਰਹਿਣਗੇ, ਦਿਨ ਤੁਹਾਡਾ ਅੱਛਾ ਜਾਏਗਾ। ਵਿਰੋਧੀ ਦਬੇ ਰਹਿਣਗੇ, ਇਮੋਸ਼ਨਲ ਤੁਸੀਂ ਥੋੜੇ ਜਿਹੇ ਰਹੋਗੇ। ਕੰਮਕਾਰ ਤੇ ਪ੍ਰੇਮ ਸੰਬੰਧਾਂ ਨੂੰ ਲੈ ਕੇ ਚੌਲ, ਹਲਦੀ ਤੇ ਦੁੱਧ ਚੱਲਦੇ ਪਾਣੀ 'ਚ ਜਲ ਪ੍ਰਵਾਹ ਕਰੋ। ਰਾਤ ਨੂੰ ਦੁੱਧ ਦਾ ਸੇਵਨ ਬਿਲਕੁਲ ਨਹੀਂ ਕਰਨਾ, ਅੱਖਾਂ ਦੀ ਪ੍ਰੋਬਲਮ ਆ ਜਾਏਗੀ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੀ ਪਰਸਨੈਲਿਟੀ ਹੋ ਰਹੀ ਹੈ ਅੱਛੀ, ਕੰਮਕਾਰ ਚੱਲ ਰਿਹਾ ਅੱਛਾ, ਫਿਟਨੈਸ ਵੱਲ ਦੇ ਰਹੇ ਹੋ ਧਿਆਨ। ਵੇਟ ਵੱਧ ਗਿਆ ਜੀ, ਹੁਣ ਐ ਕਰਨਾ ਜੀ, ਹੁਣ ਐ ਕਰਨਾ, ਸ਼ਾਪਿੰਗ ਕਰਨੀ ਆ, ਕੱਪੜੇ ਖਰੀਦਣਾ, ਉਹ ਕੱਪੜੇ, ਵਧੀਆ। ਆਪਣੇ ਲਈ ਖੁਸ਼ ਰਹਿ ਕੇ ਟਾਈਮ ਸਮਾਂ ਬਤੀਤ ਕਰੋ। ਮਿਸ਼ਰੀ ਤੇ ਚੌਲ ਥੋੜੇ ਜਿਹੇ ਜਲ ਪ੍ਰਵਾਹ ਕਰੋ, ਉਲਝੇਵੇਂ ਘਟਦੇ ਹੋਏ ਨਜ਼ਰ ਆ ਜਾਣਗੇ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਥੋੜਾ ਸਿਰ 'ਚ ਦਰਦ ਰਹੇਗਾ ਜੀ ਤੇ ਥੋੜਾ ਧਿਆਨ ਰੱਖਣਾ ਹੈ ਆਪਣੇ। ਇੱਕ ਤਾਂ ਗੁੜ ਦਾ ਸੇਵਨ ਨਹੀਂ ਕਰਨਾ, ਮਿੱਠਾ ਰਾਤ ਨੂੰ ਬਿਲਕੁਲ ਨਹੀਂ ਖਾਣਾ ਤੇ ਦੂਜਾ ਬਾਹਰ ਕਿਤੇ ਜਾ ਰਹੇ ਹੋ ਤਾਂ ਧੁੱਪ 'ਚ ਸਿਰ ਢੱਕ ਕੇ ਰੱਖਣਾ। ਵੈਸੇ ਤਾਂ ਚਲੋ ਬਾਰਿਸ਼ਾਂ ਹੀ ਹੋ ਰਹੀਆਂ ਨੇ, ਚੰਗੀ ਗੱਲ ਆ, ਪਰ ਸੂਰਜ ਦੀ ਐਨਰਜੀ ਨੂੰ ਹੋਰ ਸ਼ੁਭ ਕਰਨ ਦੇ ਲਈ ਬਹਿਸਬਾਜ਼ੀ ਤੋਂ ਬਚੋ। ਚੰਦਰ ਦਾ ਨਕਸ਼ਤਰ ਆਏਗਾ, ਉਹ ਅੱਛਾ ਤੁਹਾਨੂੰ ਹਿੰਮਤ ਵੀ ਦੇਵੇਗਾ ਤੇ ਪੈਸੇ ਲਈ ਚੰਗਾ ਹੋ ਜਾਏਗਾ। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਨੂੰ ਜ਼ਿਆਦਾ ਇਮੋਸ਼ਨਲ ਨਹੀਂ ਹੋਣਾ ਚਾਹੀਦਾ, ਪਾਰੇ ਤੇ ਵੀ ਕੰਟਰੋਲ ਰੱਖਣਾ ਚਾਹੀਦਾ ਹੈ। ਵਾਧੂ ਸਿਰਦਰਦੀ, ਖੱਜਲ ਖਵਾਰੀ ਲੈਣ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਹੈ। ਉਨੀ ਕੋਈ ਗੱਲਬਾਤ ਕਰਨੀ ਚਾਹੀਦੀ ਹੈ ਜਿੰਨੀ ਕੁ ਸਾਹਮਣੇ ਵਾਲਾ ਸੁਣ ਰਿਹਾ। ਵਾਧੂ ਸਲਾਹਾਂ ਬਿਨਾਂ ਮਤਲਬ ਤੋਂ ਨਾ ਦਿਓ, ਕੰਮ ਖਰਾਬ ਹੋ ਜਾਏਗਾ। ਠੀਕ, ਕਾਲਾ ਨੀਲਾ ਰੰਗ ਨਹੀਂ ਪਾਉਣਾ। ਲਿਓ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਸਿਤਾਰੇ ਜੋ ਚੱਲ ਰਹੇ ਆ, ਦੇਖਿਆ ਜਾਵੇ ਤਾਂ ਸੂਰਜ ਦੇ ਘਰ 'ਚ ਮੰਗਲ ਕੇਤੂ ਦਾ ਬੈਠਣਾ, ਵਿਦੇਸ਼ ਲਈ ਸਿਤਾਰੇ ਚੰਗੇ ਆ, ਕੰਮ ਕਾਰ ਲਈ ਵੀ ਅੱਛੇ ਆ, ਕੋਈ ਜ਼ਿਆਦਾ ਉਲਝੇਵਾ ਨਹੀਂ ਹੈ। ਪਰ ਉਹੀ ਗੱਲ, ਬੀਪੀ ਦਾ ਵਧਣਾ ਤੇ ਕੇਤੂ ਦੀ ਵਜ੍ਹਾ ਦੇ ਨਾਲ ਰਸਤੇ ਬਹੁਤ ਸਾਰੇ ਮਿਲ ਰਹੇ ਆ। ਜ਼ਿਆਦਾ ਇਨਵੈਸਟਮੈਂਟ ਹਜੇ ਨਾ ਹੀ ਕਰੋ ਤਾਂ ਚੰਗਾ, ਜਦੋਂ ਤੱਕ ਬੁੱਧ 12ਵੇਂ ਸਥਾਨ ਵਿੱਚ ਹੈ। ਕੋਸ਼ਿਸ਼ ਕਰੋ ਰਸੋਈ 'ਚ ਬੈਠ ਕੇ ਇੱਕ ਟਾਈਮ ਖਾਣਾ ਖਾਓ, ਮਾਨਸਿਕ ਖੱਜਲ ਖੁਆਰੀ ਤੋਂ ਰਿਲੈਕਸ ਮਿਲੇਗੀ, ਦਿਮਾਗੀ ਖੱਜਲ ਖੁਆਰੀ ਤੋਂ ਰਿਲੈਕਸ ਮਿਲੇਗੀ, ਸੌਰੀ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਲੱਤ ਵਿੱਚ ਇੱਕ 'ਚ ਦਰਦ ਰਹੇਗਾ ਤੇ ਦੂਜਾ ਜਿੱਦ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ ਤੇ ਮਾਂ ਨਾਲ ਬਹਿਸਬਾਜ਼ੀ ਤੋਂ ਜ਼ਰੂਰ ਬਚਣਾ ਹੈ। ਹਰ ਗੱਲ ਤੇ ਟੋਕਾ ਟਾਕੀ ਕਰਨੀ ਪਰਿਵਾਰ ਵਿੱਚ ਤੁਹਾਡੀ ਅਹਿਮੀਅਤ ਤੇ ਘਟਾਏਗੀ ਹੀ, ਨਾਲ ਕਲੇਸ਼ ਵਾਲਾ ਮਾਹੌਲ ਵੀ ਖੜਾ ਕਰ ਦੇਗੀ। ਤਾਂ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰੋ, ਦਿਨ ਅੱਛਾ ਜਾ ਸਕਦਾ ਹੈ। ਚੰਦਰ ਦਾ ਨਕਸ਼ਤਰ ਥੋੜਾ ਇਮੋਸ਼ਨਲ ਕਰੇਗਾ, ਥੋੜਾ ਭੱਜ ਨੱਠ ਰਹੇਗੀ, ਪਰ ਨੁਕਸਾਨ ਕੋਈ ਨਹੀਂ ਹੋਏਗਾ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਜੋ ਸਿਤਾਰੇ ਚੱਲ ਰਹੇ ਨੇ, ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ ਤੇ ਉਸ ਤੋਂ ਬਾਅਦ ਚੰਦਰ ਦਾ ਨਕਸ਼ਤਰ। ਜ਼ਿਆਦਾ ਪ੍ਰੋਫਿਟ ਵਿੱਚ ਕਿਸੇ ਨੂੰ ਵਿਆਜ ਤੇ ਜਾਂ ਲਾਲਚ ਵਿੱਚ ਆ ਕੇ ਦਿੱਤਾ ਪੈਸਾ ਨੁਕਸਾਨ ਕਰਾਏਗਾ, ਪੈਸਾ ਫਸ ਜਾਏਗਾ, ਉਲਝੇਵੇਂ ਵੱਧ ਜਾਣਗੇ। ਸ਼ੁੱਕਰ ਦੀ ਸਥਿਤੀ ਅੱਛੀ ਹੈ, 8ਵੇਂ ਸਥਾਨ ਵਿੱਚ ਹੈ, ਪਰ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਮੋਸ਼ਨਲ ਹੋ ਕੇ ਕਿਸੇ ਤੇ ਤਰਸ ਖਾ ਕੇ ਕਈ ਵਾਰੀ ਅਸੀਂ ਇਹੋ ਜਿਹਾ ਕਰਮ ਕਰ ਦਿੰਦੇ ਆ ਕਿ ਉਲਟਾ ਨੁਕਸਾਨ ਹੀ ਹੋ ਜਾਂਦਾ। ਐਲੀਗੇਸ਼ਨ ਤੋਹਮਤ ਤੋਂ ਬਚਣਾ, ਬਸ ਇਹ ਧਿਆਨ ਰੱਖਣਾ। ਓਕੇ ਆ। ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਆਪਣਾ ਕੰਮ ਸਮੇਂ ਸਿਰ ਕਰ ਲੈਣਾ ਚਾਹੀਦਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ 11/8 ਤੋਂ ਬਾਅਦ ਚੰਦਰ ਦਾ ਨਕਸ਼ਤਰ ਮਿੱਤਰ, ਬਹੁਤ ਅੱਛਾ ਦਿਨ ਜਾਏਗਾ। ਸ਼ਾਪਿੰਗ ਲਈ ਮਨ ਤਾਂ ਤੁਹਾਡਾ ਕਰ ਹੀ ਰਿਹਾ, ਸ਼ੁੱਕਰ ਤੁਹਾਡੇ 7ਵੇਂ ਸਥਾਨ ਵਿੱਚ ਹੈ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ, ਕੰਮਕਾਰ ਦੀ ਸਥਿਤੀ ਬਿਲਕੁਲ ਅੱਛੀ ਰਹੇਗੀ। ਬੁੱਧ ਨੂੰ ਸ਼ੁਭ ਕਰਨ ਦੇ ਲਈ ਚੱਲਦੇ ਪਾਣੀ ਵਿੱਚ ਹਲਦੀ ਚੌਲ ਜਲ ਪ੍ਰਵਾਹ ਕਰ ਲਓ ਤੇ ਹਰਾ ਰੰਗ ਨਾ ਪਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਇੱਕ ਹੋਰ ਧਿਆਨ ਰੱਖਣਾ ਹੈ ਕਿ ਕੁੱਤੇ ਦੀ ਸੇਵਾ ਜ਼ਰੂਰ ਕਰਨੀ, ਉਸ ਨੂੰ ਕੁਛ ਨਾ ਕੁਛ ਪਾਉਂਦੇ ਰਹਿਣਾ ਤਾਂ ਕਿ ਤੁਹਾਡੇ ਲਗਨ ਦਾ ਮਾਲਕ ਮੰਗਲ ਜੋ ਕੇਤੂ ਨਾਲ ਚੱਲ ਰਿਹਾ ਏ, ਉਹ ਸ਼ੁਭ ਫਲ ਦਵੇ ਤੁਹਾਨੂੰ।
ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਸਿਤਾਰੇ ਜੀ, ਦੇਖਿਆ ਜਾਵੇ ਤਾਂ ਬੁੱਧ 8ਵੇਂ ਸਥਾਨ ਵਿੱਚ ਹੈ। ਬੁੱਧ 8ਵੇਂ ਸਥਾਨ ਵਿੱਚ ਹੋਣ ਕਰਕੇ ਥੋੜੀ ਜਿਹੀ ਰਿਲੈਕਸ ਤੁਹਾਨੂੰ ਮਿਲ ਜਾਏਗੀ ਹੁਣ, ਕਿਉਂਕਿ ਨਕਸ਼ਤਰ ਮਿੱਤਰ ਹੈ। ਪਰ ਬਾਹਰੀ ਖਾਣੇ ਤੋਂ ਪਰਹੇਜ਼, ਪੇਟ ਸੰਬੰਧੀ ਪਰੇਸ਼ਾਨੀ, ਦੰਦਾਂ ਸੰਬੰਧੀ ਪਰੇਸ਼ਾਨੀ ਹੋਵੇ ਤਾਂ ਬੁੱਧ ਲਈ ਕੰਜਕਾਂ ਨੂੰ ਖੱਟੀਆਂ ਟੌਫੀਆਂ ਦੇ ਦਿਓ, ਰਿਲੈਕਸ ਮਿਲ ਜਾਏਗੀ। ਨਾਲ ਹੀ ਤੁਸੀਂ ਚੰਦਰ ਅੱਜ 9ਵੇਂ ਸਥਾਨ ਵਿੱਚ ਹੈ, ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਰਹੇ ਹੋ ਤਾਂ 9 ਘੁੱਟ ਪਾਣੀ ਦੇ ਪੀ ਲੈਣੇ ਆ, ਵਧੀਆ ਰਹੇਗਾ। ਪੀਲਾ ਰੰਗ ਤੁਹਾਡੇ ਲਈ ਵੈਸੇ ਸ਼ੁਭ ਹੈ। ਕੈਪਰੀਕੌਨ ਮਕਰ ਰਾਸ਼ੀ ਦੇ ਸਿਤਾਰੇ ਜੀ, ਠੀਕ ਠਾਕ, ਨੌਵੇਂ ਚੰਦਰ ਹੈ, ਅੱਛਾ ਹੈ, ਵਧੀਆ ਫਲ ਦੇਵੇਗਾ ਤੁਹਾਨੂੰ। ਨਕਸ਼ਤਰ ਸੂਰਜ ਦਾ ਮਿੱਤਰ ਨਹੀਂ ਹੈ, ਇਸ ਕਰਕੇ ਜਦੋਂ ਚੰਦਰ ਦਾ ਨਕਸ਼ਤਰ ਚੱਲੇਗਾ ਤਾਂ ਧਨ ਵੱਲੋਂ, ਪੈਸੇ ਵੱਲੋਂ, ਜਨਤਾ ਵੱਲੋਂ ਕਿਸੇ ਦਾ ਸਾਥ ਇਹੋ ਜਿਹਾ ਮਿਲੇਗਾ ਜਿਸ ਨਾਲ ਤੁਹਾਡੇ ਸਾਰੇ ਕੰਮ ਤੁਹਾਨੂੰ ਹੁੰਦੇ ਹੋਏ ਨਜ਼ਰ ਆਉਣਗੇ। ਸ਼ੁੱਕਰ ਦੀ ਸ਼ੁਭਤਾ ਨੂੰ ਸ਼ੁਭ ਕਰਨ ਲਈ ਗਾਂ ਨੂੰ ਰੋਟੀ ਪਾਓ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਚੰਦਰ 8ਵੇਂ ਸਥਾਨ ਵਿੱਚ ਚੱਲ ਰਿਹਾ। ਚੰਦਰ ਦਾ 8ਵੇਂ ਸਥਾਨ ਵਿੱਚ ਬੈਠਣਾ ਜ਼ਿਆਦਾ ਸ਼ੁਭ ਨਹੀਂ ਮੰਨਿਆ ਜਾਂਦਾ। ਉੱਪਰ 'ਚ ਸੂਰਜ ਦਾ ਨਕਸ਼ਤਰ ਤੇ ਉਸ ਤੋਂ ਬਾਅਦ ਚੰਦਰ ਦਾ ਨਕਸ਼ਤਰ ਹੈ ਜੋ ਤੁਹਾਡੇ 6ਵੇਂ ਖਾਨੇ ਦਾ ਮਾਲਕ। ਤਾਂ ਉਲਝਣ ਨਾਲੋਂ ਚੰਗਾ ਹੈ ਕਈ ਜਗ੍ਹਾ ਤੇ ਚੁੱਪ ਰਿਹਾ ਜਾਵੇ, ਹਨਾ? ਤਾਂ ਘਰ ਵਿੱਚ ਵੀ ਸਾਇਲੈਂਟ ਮੋਡ ਤੇ ਰਹਿਣਾ ਚੰਗਾ, ਮੋਬਾਈਲ ਦੀ ਵਰਤੋਂ ਘੱਟ ਕਰਨੀ ਚੰਗਾ ਤੇ ਵਾਹਨ ਥੋੜਾ ਜਿਹਾ ਧਿਆਨ ਨਾਲ ਚਲਾਉਣਾ ਹੋਰ ਵੀ ਚੰਗਾ। ਮਨ ਨੂੰ ਵੀ ਸ਼ਾਂਤੀ ਦੇਵੇਗਾ ਤੇ ਘਰ ਦਾ ਮਾਹੌਲ ਵੀ ਸਹੀ ਰੱਖੇਗਾ। ਦੁੱਧ ਮਲ ਕੇ ਜ਼ਰੂਰ ਨਹਾ ਲਓ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਸਿਤਾਰੇ, ਚੰਦਰ 7ਵੇਂ ਸਥਾਨ ਵਿੱਚ ਹੈ, ਧਨ ਬਿਜ਼ਨਸ ਕੰਮਕਾਰ ਲਈ ਅੱਛੇ ਹੈ। ਚੰਦਰ ਦਾ ਨਕਸ਼ਤਰ ਸੋਚ ਨੂੰ ਅੱਛਾ ਰੱਖੇਗਾ। ਸ਼ੁਭ ਸ਼ੁਭ ਬੋਲਣਾ, ਚੰਗਾ ਚੰਗਾ ਬੋਲਣਾ, ਤੁਹਾਡੇ ਸ਼ਬਦ ਦੂਜੇ ਨੂੰ ਨਾ ਚੁੱਭਣ ਤੇ ਤੁਹਾਡੇ ਸ਼ਬਦਾਂ ਦਾ ਤੁਹਾਡੇ ਤੇ ਪ੍ਰਭਾਵ ਅੱਛਾ ਰਵੇ, ਇਹਦੇ ਲਈ ਸਿਤਾਰਿਆਂ ਨੂੰ ਸ਼ੁਭ ਕਰਨਾ ਬਹੁਤ ਜ਼ਰੂਰੀ ਹੈ। ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਅੱਜ ਕੇਸਰ ਆਪਣੇ ਕੋਲ ਰੱਖ ਲਓ ਤਾਂ ਕਿ ਐਨਰਜੀ ਤੇ ਨਕਸ਼ਤਰ ਦਾ ਸ਼ੁਭ ਫਲ ਮਿਲੇ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਦੱਸਿਆ ਕਿ ਸਿਤਾਰਿਆਂ ਨੂੰ, ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਦਿਨ ਨੂੰ ਬਹੁਤ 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 ਅੱਛਾ ਬਣਾ ਸਕਦੇ ਹਾਂ। ਆਪਣੇ ਹੀ ਹੱਥ 'ਚ ਹੈ ਸਾਰਾ ਕੁਝ। ਸਾਡੇ ਹੀ ਨੇ ਸਿਤਾਰੇ, ਸਾਡੀ ਹੋਈ ਹੈ ਧਰਤੀ, ਸਾਡਾ ਹੀ ਅਸਮਾਨ। ਕੁਦਰਤ ਨੇ ਜਿੰਨੀ ਕੁ ਐਨਰਜੀ ਸਭ ਨੂੰ ਦਿੱਤੀ ਹੈ, ਉਹਨੇ ਓਨੀ ਕੁ ਹੀ ਯੂਜ਼ ਕਰਨੀ ਹੈ, ਪਰ ਓਨੀ ਕੁ ਕਰੋ ਕਿ ਸਾਡੇ ਲਈ ਬਹੁਤ ਹੀ ਬੈਸਟ ਹੋਵੇ, ਕਿਉਂਕਿ ਜਦੋਂ ਅਸੀਂ ਆਪਣੇ ਅੰਦਰ ਬੈਠੇ ਪਰਮਾਤਮਾ ਨੂੰ, ਕੁਦਰਤ ਨੂੰ ਖੁਸ਼ ਰੱਖਦੇ ਹਾਂ ਤਾਂ ਅਸੀਂ ਖੁਸ਼ ਰਹਿੰਦੇ ਹਾਂ। ਤਾਂ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ। ਕਈ ਵਾਰੀ ਬਹੁਤ ਲੋਕ ਕਹਿੰਦੇ ਆ ਜੀ ਨਜ਼ਰ ਲੱਗ ਗਈ ਹੈ, ਨਜ਼ਰ ਲੱਗ ਗਈ ਹੈ। ਅੱਛਾ ਠੀਕ ਹੈ, ਓਕੇ। ਵੈਸੇ ਤਾਂ ਘਰ ਨੂੰ ਵੀ ਲੱਗ ਜਾਂਦੀ ਹੈ, ਪਰਿਵਾਰ ਨੂੰ ਵੀ ਲੱਗ ਜਾਂਦੀ ਹੈ ਤੇ ਖੁਸ਼ੀਆਂ ਨੂੰ ਬੜੀ ਛੇਤੀ ਲੱਗਦੀ ਹੈ। ਲੱਗੇ ਨਾ ਕਦੇ ਨਜ਼ਰ ਲੱਗੇ ਤੇ ਘਰ 'ਚ ਕਪੂਰ ਰੱਖ ਲੈਣੀ ਚਾਹੀਦੀ ਹੈ। ਸਾਊਥ ਈਸਟ ਵਿੱਚ ਕਪੂਰ ਰੱਖਣ ਨਾਲ, ਘਰ 'ਚ ਕਪੂਰ ਹਰ ਕਿਸੇ ਨੂੰ ਨਹੀਂ ਜਲਾਉਣੀ ਚਾਹੀਦੀ, ਕਈਆਂ ਦੇ ਘਰ ਧੂੰਆਂ ਕਰਨਾ ਸ਼ੁਭ ਨਹੀਂ ਹੁੰਦਾ। ਤਾਂ ਆਪਣੇ ਘਰ ਦੇ ਸੈਂਟਰ ਪੁਆਇੰਟ ਦੇ ਵਿੱਚ ਕਦੇ-ਕਦੇ ਥੋੜਾ ਜਿਹਾ ਦੁੱਧ ਤੇ ਕੇਸਰ, ਮੈਂ ਪਹਿਲਾਂ ਵੀ ਕਾਫੀ ਦੇਰ ਹੋ ਗਈ ਦੱਸਿਆ ਸੀ, ਦੁੱਧ ਕੇਸਰ ਥੋੜਾ ਜਿਹਾ ਖਾ ਕੇ ਉਸ ਨੂੰ ਸਾਫ਼ ਕਰ ਦਿਓ, ਪੈਰਾਂ ਥੱਲੇ ਨਾ ਰੁਲੇ, ਤੇ ਘਰ ਵਿੱਚ ਥੋੜੀ ਜਿਹੀ ਪੀਲੀ ਸਰੋਂ ਲੈ ਕੇ ਖਿਲਾਰ ਕੇ ਉਸ ਨੂੰ ਇਕੱਠੇ ਕਰਕੇ ਬਾਹਰ ਸੁੱਟ ਦੇਣੀ ਚਾਹੀਦੀ ਹੈ। ਨਜ਼ਰਾਂ ਤੋਂ ਬਚੇ ਰਹਿੰਦਾ, ਬ੍ਰਹਿਸਪਤ ਸ਼ੁਭ ਰਹੇ। ਇਸੀ ਵਾਸਤੂ ਟਿਪ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।